ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ। Gurmeet Boutique ਦੇ ਉੱਪਰ ਤੁਹਾਡਾ ਬਹੁਤ ਬਹੁਤ ਸਵਾਗਤ ਹੈ ਜੀ। ਅੱਜ ਆਪਾਂ ਬਹੁਤ ਹੀ ਜ਼ਿਆਦਾ ਸੋਹਣੇ ਸ਼ੈਡੋ ਵਰਕ ਦੇ ਸੂਟਾਂ ਦੀ ਕਲੈਕਸ਼ਨ ਲੈ ਕੇ ਆਏ। ਇਹਨਾਂ ਦਾ ਫੈਬਰਿਕ ਹੋਏਗਾ ਜਿਹੜਾ ਪਿਓਰ ਔਰਗੈਂਜ਼ਾ ਦਾ ਹੋਏਗਾ, ਜਿਸ ਦੇ ਉੱਪਰ ਹੈਗਾ ਜਿਹੜਾ ਸ਼ੈਡੋ ਵਰਕ ਰਹਿਣ ਵਾਲਾ ਹੈਗਾ ਆ ਤੇ ਵਰਕ ਦੀ ਫਿਨਿਸ਼ਿੰਗ ਤੁਸੀਂ ਚੈੱਕ ਕਰ ਸਕਦੇ ਹੈਗੇ ਹੋ। ਸਮ ਦੇ ਉੱਪਰ ਪੈਚ ਵਾਲਾ ਵਰਕ ਹੋਏਗਾ, ਸਮ ਦੇ ਉੱਪਰ ਸ਼ੈਡੋ ਵਰਕ ਹੋਏਗਾ ਔਰ ਸਮ ਦੇ ਉੱਪਰ ਹੈਗਾ ਜਿਹੜਾ ਆਰੀ ਵਰਕ ਰਹਿਣ ਵਾਲਾ। ਪ੍ਰਾਈਸ ਸਭ ਦਾ ਸੇਮ ਹੋਏਗਾ। ਇਹ ਵਾਲੇ ਵੀ ਜਿਹੜੇ ਸੂਟ ਹੋਣਗੇ ਵੀ ਵਿਸਕੋਸ ਔਰਗੈਂਜ਼ਾ ਦੇ ਉੱਪਰ ਹੋਣਗੇ, ਜਿਨ੍ਹਾਂ ਦੇ ਉੱਪਰ ਵੀ ਹੈਗਾ ਜਿਹੜਾ ਉਹ ਸ਼ੈਡੋ ਵਰਕ ਰਹਿਣ ਵਾਲਾ ਹੈਗਾ ਤੇ ਵਰਕ ਬਹੁਤ ਹੀ ਜ਼ਿਆਦਾ ਸੋਹਣਾ ਹੈਗਾ ਆ ਤੇ ਇਹ ਬਹੁਤ ਹੀ ਫਾਈਨ ਕੁਆਲਿਟੀ ਦਾ ਸਟੱਫ ਹੈਗਾ। ਪ੍ਰਾਈਸ ਹੋ ਗਿਆ ਅੱਠ ਸੌ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਫੈਬਰਿਕ ਮਿਲ ਜਾਏਗਾ। ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਸ਼ਰਟ ਦਾ ਚਨੌਨ ਦੇ ਉੱਪਰ ਹੋਏਗਾ, ਜਿਸ ਤੇ ਬਾਂਧਨੀ ਪ੍ਰਿੰਟ ਦੇ ਉੱਪਰ ਹੋਏਗਾ, ਜਿਸ ਦੇ ਉੱਪਰ ਵਰਕ ਹੋਏਗਾ, ਹੈਂਡ ਵਰਕ ਰਹਿਣ ਵਾਲਾ ਤੇ ਜਿਸ ਦੇ ਨਾਲ ਬਾਟਮ ਹੋਏਗੀ ਜਿਹੜੀ ਕਰੇਪ ਦੀ ਹੋਏਗੀ। ਇਹ ਵਾਲੇ ਸੂਟ ਹੈਗੇ ਜਿਹੜੇ ਕਾਟਨ ਦੇ ਉੱਪਰ ਰੈਡੀ ਕੀਤੇ ਗਏ, ਖਾਦੀ ਦੇ ਉੱਪਰ ਰੈਡੀ ਕੀਤੇ ਗਏ, ਥ੍ਰੈਡ ਵਰਕ ਰਹਿਣ ਵਾਲਾ। ਇਹ ਹੈਗੇ ਜਿਹੜੇ ਆਪਣੇ ਕਰੇਪ ਦੇ ਉੱਪਰ ਰੈਡੀ ਕੀਤੇ ਹੋਏ ਸੂਟ ਹੈਗੇ, ਜਿਨ੍ਹਾਂ ਦੇ ਉੱਪਰ ਵੀ ਥ੍ਰੈਡ ਵਰਕ ਹੋਏਗਾ। ਪ੍ਰਾਈਸ ਸਭ ਦਾ ਵੱਖਰਾ ਵੱਖਰਾ ਹੋਏਗਾ। ਨੈਚੁਰਲ ਕਰੇਪ ਦੇ ਉੱਪਰ ਰੈਡੀ ਕੀਤਾ ਗਿਆ ਆਰੀ ਵਰਕ ਦਾ ਜਿਹੜਾ ਇਹ ਪੀਸ ਰਹਿਣ ਵਾਲਾ ਹੈਗਾ। ਇਹ ਵਾਲੇ ਸੂਟ ਹੋਣਗੇ ਜਿਹੜਾ ਇਹ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਫੈਬਰਿਕ ਮਿਲ ਜਾਏਗਾ। ਪਿਓਰ ਚਨੌਨ ਦਾ ਫੈਬਰਿਕ ਹੋਏਗਾ, ਜਿਸ ਦੇ ਉੱਪਰ ਪਰਲ ਵਰਕ ਰਹਿਣ ਵਾਲਾ ਹੈਗਾ ਤੇ ਪ੍ਰਾਈਸ ਵੀ ਇਹਨਾਂ ਦਾ ਪਰ ਮੀਟਰ ਦੇ ਅਕੋਰਡਿੰਗ ਹੋਏਗਾ। ਇਹ ਵਾਲੇ ਸਿਮਰ ਦੇ ਪੀਸ ਹੋਣਗੇ ਔਰ ਇਹ ਵਾਲਾ ਜਿਹੜਾ ਫੈਬਰਿਕ ਹੋਏਗਾ ਚਨੌਨ ਦਾ ਫੈਬਰਿਕ ਹੋਏਗਾ, ਜਿਸ ਦੇ ਉੱਪਰ ਹੈਗਾ ਆ ਉਹ ਹੈਂਡ ਵਰਕ ਕੀਤਾ ਗਿਆ ਹੈਗਾ ਆ। ਇਹਨਾਂ ਦਾ ਪਰ ਮੀਟਰ ਦੋਨਾਂ ਦਾ ਵੱਖਰਾ ਵੱਖਰਾ ਹੋਏਗਾ, ਸ਼ਰਟ ਦਾ ਔਰ ਬਾਟਮ ਦਾ ਪਰ ਮੀਟਰ ਵੱਖਰਾ ਹੋਏਗਾ। ਇਹ ਵਾਲਾ ਸੂਟ ਹੋਏਗਾ ਸਿਮਰ ਦੇ ਉੱਪਰ ਰਹਿਣ ਵਾਲਾ। ਇਹ ਵਾਲਾ ਫੈਬਰਿਕ ਹੈ ਜਿਹੜਾ ਬਹੁਤ ਹੀ ਜ਼ਿਆਦਾ ਸੋਹਣਾ ਔਰ ਲੇਟੈਸਟ ਰਹਿਣ ਵਾਲਾ ਹੈਗਾ, ਜਿਹੜਾ ਕਿ ਗਲਾਸ ਟਿਸ਼ੂ ਦੇ ਉੱਪਰ ਹੋਏਗਾ, ਪ੍ਰਿੰਟਡ ਵੀ ਹੋਏਗਾ ਪਲੱਸ ਫੁੱਲੀ ਐਮਬਰਾਇਡਰਡ ਵੀ ਰਹਿਣ ਵਾਲਾ ਹੈਗਾ ਤੇ ਨਾਲ ਪਲੇਨ ਕਰੇਪ ਦੀ ਇਸ ਤੇ ਬਾਟਮ ਮਿਲ ਜਾਏਗੀ। ਪੂਰਾ ਸੂਟ ਤੁਹਾਨੂੰ ਮਿਲ ਜਾਏਗਾ। ਇਹ ਵਾਲਾ ਫੈਬਰਿਕ ਹੋਏਗਾ ਜਿਹੜਾ ਜਾਰਜਟ ਦੇ ਉੱਪਰ ਹੋਏਗਾ, ਜਿਸ ਦੇ ਉੱਪਰ ਵੀ ਜਿਹੜਾ ਹੈਂਡ ਵਰਕ ਰਹਿਣ ਵਾਲਾ ਹੈਗਾ ਆ। ਇਹ ਵੀ ਤੁਹਾਨੂੰ ਬਾਰਾਂ ਸੌ ਪੰਜਾਹ ਰੁਪਏ ਪਰ ਮੀਟਰ ਦੇ ਅਕੋਰਡਿੰਗ ਤੁਹਾਨੂੰ ਇਹ ਫੈਬਰਿਕ ਹੈਗਾ ਜਿਹੜਾ ਮਿਲ ਜਾਏਗਾ। ਇਹ ਵਾਲੇ ਸੂਟ ਹੋਣਗੇ ਜਿਹੜੇ ਹੋਣਗੇ ਕਰੇਪ ਦੇ ਉੱਪਰ ਮਿਲ ਜਾਣਗੇ, ਸਮ ਇਹਨਾਂ ਵਿੱਚ ਔਰਗੈਂਜ਼ਾ ਦੇ ਉੱਪਰ ਮਿਲਣਗੇ। ਔਰਗੈਂਜ਼ਾ ਦੇ ਉੱਪਰ ਜਿਹੜਾ ਇਹਨਾਂ ਦਾ ਪ੍ਰਾਈਸ ਹੋਏਗਾ ਬਾਈ ਸੌ ਪੰਜਾਹ ਰੁਪਏ, ਫ੍ਰੀ ਸ਼ਿਪਿੰਗ ਦੇ ਨਾਲ ਮਿਲ ਜਾਣਗੇ। ਬਟ ਜੇਕਰ ਤੁਸੀਂ ਇਹੀ ਪੀਸ ਸੇਮ ਐਜ਼ ਕਰੇਪ ਦੇ ਉੱਪਰ ਰੈਡੀ ਕਰਵਾਉਣਾ ਆ ਤਾਂ ਉਹਦਾ ਜਿਹੜਾ ਹੈਗਾ ਆ ਪ੍ਰਾਈਸ ਵੱਖਰਾ ਹੋਏਗਾ। ਬਾਟਮ ਦੇ ਉੱਪਰ ਵੀ ਵਰਕ ਹੋਏਗਾ, ਸ਼ਰਟ ਔਰ ਸ਼ਰਟ ਦੇ ਨੈਕ ਔਰ ਬਾਜੂ ਦੇ ਉੱਪਰ ਵੀ ਵਰਕ ਰਹਿਣ ਵਾਲਾ ਤੇ ਲੇਸ ਲਗਾ ਕੇ ਫਿਨਿਸ਼ਿੰਗ ਦਿੱਤੀ ਗਈ ਔਰਗੈਂਜ਼ਾ ਦੁਪੱਟੇ ਨੂੰ। ਔਰਗੈਂਜ਼ਾ ਸ਼ਰਟ ਹੋਏਗੀ, ਨਾਲ ਕਰੇਪ ਬਾਟਮ ਹੋਏਗੀ। ਜੇਕਰ ਕਰੇਪ ਦੀ ਸ਼ਰਟ ਹੀ ਲਗਾਣੀ ਆ ਤੁਸੀਂ ਤਾਂ।